Narayangarh ਵਿਖੇ ਕੁਲਫੀ ਸਟੈਂਡ ਬਣਾਉਣ ਨੂੰ ਲੈ ਕੇ ਹੋਏ ਝਗੜੇ ਵਿੱਚ ਛੇਹਰਟਾ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕੀਤੇ ਜਾਣ ਕਾਰਨ ਰੋਸ਼ ਵਿੱਚ ਆਏ ਪਰਿਵਾਰਕ ਮੈਂਬਰਾਂ ਨੂੰ ਛੇਹਰਟਾ ਥਾਣੇ ਦੇ ਬਾਹਰ ਪੁਲਿਸ ਖਿਲਾਫ ਨਾਅਰੇਬਾਜ਼ੀ ਕੀਤੀ। ਇਸ ਮੌਕੇ ਪੀੜਤ ਲਖਵਿੰਦਰ ਕੌਰ ਨੇ ਦੱਸਿਆ ਕਿ ਇੱਕ ਸਾਲ ਪਹਿਲਾਂ ਵੀ ਪ੍ਰਿੰਸ ਨੇ ਉਹਨਾਂ ਨਾਲ ਲੜਾਈ ਝਗੜਾ ਕੀਤਾ ਸੀ ਅਤੇ ਉਸ ਦੇ ਪਤੀ ਨਿਸ਼ਾਨ ਸਿੰਘ ਤੇ ਹਮਲਾ ਕਰਕੇ ਜ਼ਖਮੀ ਵੀ ਕੀਤਾ ਸੀ, ਜਿਸ ਦੀ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਉਸਨੇ ਦੱਸਿਆ ਕਿ ਬੀਤੇ ਐਤਵਾਰ ਸ਼ਾਮ ਉਸ ਦੇ ਪਤੀ ਨਿਸ਼ਾਨ ਸਿੰਘ ਤੇ ਪ੍ਰਿੰਸ ਵੱਲੋਂ ਹਮਲਾ ਕੀਤਾ ਗਿਆ, ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਏ। ਇਸ ਸੰਬੰਧੀ ਉਹਨਾਂ ਥਾਣਾ ਛੇਹਰਟਾ ਵਿਖੇ ਲਿਖਤੀ ਸ਼ਿਕਾਇਤ ਵੀ ਕੀਤੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਉਸ ਦਾ ਮੈਡੀਕਲ ਕਰਵਾ ਕੇ ਉਸ ਨੂੰ ਹਸਪਤਾਲ ਦਾਖਲ ਕਰਵਾਇਆ, ਪਰ ਦੋ ਦਿਨ ਹਸਪਤਾਲ ਵਿੱਚ ਰਹਿਣ ਦੇ ਬਾਵਜੂਦ ਵੀ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ। ਉਹਨਾਂ ਕਿਹਾ ਕਿ ਜਦੋਂ ਤੱਕ ਪੁਲਿਸ ਹਮਲਾਵਰ ਖਿਲਾਫ ਕਾਰਵਾਈ ਕਰਕੇ ਉਸ ਨੂੰ ਗ੍ਰਿਫਤਾਰ ਨਹੀਂ ਕਰਦੀ, ਉਦੋਂ ਤੱਕ ਉਹ ਛੇਹਰਟਾ ਥਾਣੇ ਦੇ ਬਾਹਰ ਧਰਨੇ ਤੇ ਬੈਠੇ ਰਹਿਣਗੇ। ਦੂਜੇ ਪਾਸੇ ਥਾਣਾ ਸਦਰ ਦੇ ਇੰਚਾਰਜ ਨਿਸ਼ਾਨ ਸਿੰਘ ਨੇ ਪੀੜਤ ਪਰਿਵਾਰ ਨੂੰ ਉਕਤ ਹਮਲਾਵਰਾਂ ਖਿਲਾਫ ਕਾਰਵਾਈ ਕਰਨ ਦਾ ਭਰੋਸਾ ਦੇ ਕੇ ਸ਼ਾਂਤ ਕਰਵਾਇਆ। ਉਹਨਾਂ ਕਿਹਾ ਕਿ ਕਿਸੇ ਵੀ ਹਮਲਾਵਰ ਨੂੰ ਬਖਸ਼ਿਆ ਨਹੀਂ ਜਾਵੇਗਾ, ਅੱਜ ਹੀ ਪੀੜਤ ਪਰਿਵਾਰ ਦੇ ਬਿਆਨ ਦਰਜ ਕਰਕੇ ਕਾਰਵਾਈ ਕੀਤੀ ਜਾਵੇਗੀ। ਅੰਮ੍ਰਿਤਸਰ ਤੋਂ News24Punjab ਲਈ ਸਾਹਿਲ ਗੁਪਤਾ ਦੀ ਖਾਸ ਰਿਪੋਰਟ।
ਹਾਂਜੀ ਬੀਬੀ, ਆਪਣਾ ਨਾਮ ਦੱਸ ਕੇ।
ਰਜਵੰਤ ਕੌਰ।
ਕਿੱਥੇ ਰਹਿਣ ਵਾਲੇ ਹੋ?
ਸਾਡਾ ਬਾਸਰ ਕੀ ਭੈਣੀ ਪਿੰਡ, ਮੇਰੀ ਚਾਹ ਦੀ ਦੁਕਾਨ ਹੈ ਨਾਰਾਇਣਗੜ੍ਹ ਚੌਂਕ, ਸਬਜ਼ੀ ਦੀ ਦੁਕਾਨ ਆ।
ਗੱਲ ਕੀ ਹੋਈ ਹੈ?
ਗੱਲ ਕੋਈ ਨਹੀਂ ਹੁੰਦੀ, ਉਹ ਆਣ ਕੇ ਸਾਡੀ ਅੱਡੇ ਤੇ ਗੱਲ ਪੈਂਦਾ, ਸਾਡਾ ਅੱਡਾ ਖਿਲਾਰ ਦਿੰਦਾ।
ਕੌਣ ਹੈ ਇਹ?
ਉਹ ਮੁੰਡਾ ਤੇ ਕੁਲਫੀ ਲਾਉਂਦਾ, ਪਰ ਦੋ ਸਾਲ ਤੋਂ ਕੁਲਫੀ ਵੀ ਨਹੀਂ ਲਾਉਂਦਾ।
ਕੀ ਨਾਂ ਕੀ ਇਹਦਾ?
ਪ੍ਰਿੰਸ।
ਹੂੰ ਕੀ ਕਹਿੰਦਾ ਵਾ?
ਉਹ ਆਂਦਾ ਵੀ ਤੁਹਾਨੂੰ ਮੈਂ ਇੱਥੇ ਅੱਡੇ ਤੇ ਰਹਿਣ ਨਹੀਂ ਦੇਣਾ, ਚੂੜਿਆਂ ਨੂੰ ਮੈਂ ਇੱਥੇ ਰਹਿਣ ਨਹੀਂ ਦੇਣਾ। ਚੂੜੇ ਤੋਂ ਬਗੈਰ ਸਾਨੂੰ ਗੱਲ ਨਹੀਂ ਕਰਦਾ, ਚੂੜਾ ਕਹਿ ਕਹਿ ਕੇ ਗਾਲਾਂ ਕੱਢਦਾ। ਸਾਡੇ ਮੇਰੀ ਕੁੜੀ ਦੇ ਗਲ ਪਿਆ, ਹਸਪੀਟਲ ਵੀ ਸਾਹਮਣੇ ਸੁਰਿੰਦਰ ਲੈ ਕੇ ਗਏ ਆ, ਉਹਨਾਂ ਜਵਾਬ ਦੇ ਦਿੱਤਾ। ਉਹ ਕਹਿੰਦੇ ਵੀ ਇਹਦਾ ਬੀਬੀ ਬਿਲਕੁਲ ਡੈਡ ਹੋ ਗਿਆ, ਇਹਨੂੰ ਲੈ ਜਾਓ ਹੋਰ ਕੇ ਹਸਪਤਾਲ। ਉਦੋਂ ਵੀ ਇਹ ਮੁੰਡਾ ਸਾਡੇ ਗਲ ਪਿਆ, ਸਾਡੇ ਬੰਚ ਪਲਟੇ, ਗੱਚਕਾ ਮੋਹ ਪੜੀ ਦਾ ਤਹਿਸ ਨਹਿਸ ਕਰਕੇ ਆਇਆ। ਇਸ ਐਸਆਈ ਨੇ ਇੱਕ ਦਰਖਾਸਤ ਲੈ ਲੈਂਦਾ, ਸਾਡੀ ਕੋਈ ਕਾਰਵਾਈ ਨਹੀਂ ਕਰਦਾ।
ਸਹੀ ਹੈ।
ਸੁਖਚੈਨ ਸਿੰਘ ਕਹਿਣ ਨੂੰ ਤੇ ਜੀ ਨਹੀਂ ਕਰਦਾ।
ਕਿੰਨਾ ਚਿਰ ਹੋ ਗਿਆ ਮਾਮਲੇ ਨੂੰ?
ਇਹ ਸਾਲ ਦਾ ਮਾਮਲਾ ਚੱਲਦਾ, ਸਾਲ। ਮੋਟਰਸਾਈਕਲ ਭੰਨਿਆ, ਬੁੱਢੇ ਦੇ ਡਾਂਗਾ ਮਾਰੀਆਂ, ਸਲੱਗਰ ਮਾਰੇ।
ਕਿਉਂ ਨਹੀਂ ਪੁਲਿਸ ਸੁਣਵਾਈ ਕਰਦੀ?
ਪੁਲਿਸ ਪਤਾ ਨਹੀਂ ਇਹ ਉਹਦੇ ਕੋ ਕੀ ਲੈਂਦੇ ਆ। ਫੇਰ ਸਾਨੂੰ ਸੁਖਚੈਨ ਕਹਿੰਦਾ ਉਹਦੇ ਘਰ ਜਾਓ, ਜਾ ਕੇ ਉਹਨੂੰ ਕਹੋ ਆਪਣਾ ਮੁੰਡਾ ਪੇਸ਼ ਕਰਾਓ। ਕਿਉਂ ਸਾਡੇ ਉਹ ਗੱਲ ਨਾ ਪੈ ਜਾਣਗੇ?
ਹੁਣ ਕੀ ਮੰਗ ਕਰਦੇ ਹੋ?
ਹੁਣ ਸਾਨੂੰ ਇਨਸਾਫ ਮਿਲੇ, ਸਾਨੂੰ ਸਾਡੀ ਸੁਣਾਈ ਕਿਉਂ ਨਹੀਂ ਹੁੰਦੀ? ਸਾਲ ਤੋਂ ਸਾਡੀਆਂ ਇੰਨੀਆਂ ਦਰਖਾਸਤਾਂ, ਸਾਡੀਆਂ ਸੱਟਾਂ ਲੱਗ ਜਾਂਦੀਆਂ, ਸਾਡੇ ਗਲ ਪੈਂਦਾ, ਜਦੋਂ ਮਰਜ਼ੀ ਕੁੱਟ ਜਾਂਦਾ, ਸਿਰ ਪਾੜ ਜਾਂਦਾ।
ਕੁੱਟ ਜਾਂਦਾ ਮੇਰੇ।
ਕਿੱਥੇ ਲਾਇਆ ਜੀ?
ਧਰਨਾ ਹੀ ਲਾਇਆ ਥਾਣੇ ਦੇ ਬੂਹੇ ਗਾੜੀ।
ਕਿਹੜੇ ਦੇ?
ਛਾੜਾ ਬਾਈਪਾਸ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਸੁਖਚੈਨ ਥਾਣੇ 'ਚ ਨਹੀਂ ਰਹਿਣਾ ਚਾਹੀਦਾ, ਸਾਡੇ ਸਾਹਮਣੇ ਆਵੇ, ਸਾਨੂੰ ਪੁੱਛੇ ਕਿਉਂ ਧਰਨਾ ਲਾਇਆ ਤੁਹਾਂ।
ਠੀਕ ਹੈ ਜੀ। ਹਾਂਜੀ ਬੀਬੀ, ਕੀ ਨਾਮ ਤੁਹਾਡਾ?
ਲਖਵਿੰਦਰ ਕੌਰ।
ਕਿੱਥੋਂ ਰਹਿਣ ਵਾਲੇ ਹੋ?
ਨਾਰਾਇਣਗੜ੍ਹ ਦੇ।
ਕੀ ਗੱਲ ਹੋਈ ਤੁਹਾਡੇ ਨਾਲ?
ਕੁਛ ਨਹੀਂ, ਮੈਂ ਇਹਨਾਂ ਦੇ ਕੋਲ ਦੁਕਾਨ ਤੇ ਬੈਠੀ ਸੀ। ਜਦੋਂ ਮੈਂ ਦੁਕਾਨ ਤੋਂ ਆਈ ਸਾਢੇ ਅੱਠ ਵਜੇ, ਉਹ ਪੰਜ ਛੇ ਮੁੰਡੇ ਲੈ ਕੇ ਇਹਨਾਂ ਦੇ ਗਲ ਪੈ ਗਿਆ, ਕੁੱਟਮਾਰ ਕੀਤੀ ਇਹਨਾਂ ਨਾਲ।
ਕੌਣ?
ਪ੍ਰਿੰਸ।
ਤੇ ਫਿਰ ਇਹਨਾਂ ਨੇ ਮੈਨੂੰ ਫੋਨ ਕੀਤਾ ਵਾ ਵੀ ਦੁਕਾਨ ਆ ਕੇ ਸੰਭਾਲ ਲਾ, ਤੇ ਉਹਨਾਂ ਨੇ ਮੈਨੂੰ ਸੱਟਾਂ ਲਾਤੀਆਂ, ਮੈਨੂੰ ਲੈ ਕੇ ਮੰਮੀ ਥਾਣੇ ਚਲੇ ਗਈ ਆ, ਸੱਸ ਮੇਰੀ।
ਉਹ ਇੱਧਰ ਤੇ ਅੱਜ ਠੀਕ ਹੈ, ਬੋਲੀ ਜਾਓ ਨਹੀਂ ਬੋਲੀ ਜਾਓ।
ਹਾਂਜੀ, ਤੇ ਫਿਰ ਮੈਂ ਗਈ ਆ, ਨਾ ਗੱਲੇ ਦੇ ਵਿੱਚ ਕੋਈ ਪੈਸਾ ਹੈਗਾ, ਮੈਂ ਦੁਕਾਨ ਵੀ ਸਾਰੀ ਖਿਲਾਰ ਕੇ ਗਈ ਮੇਰੇ ਉਥੋਂ ਦੇ।
ਤੇ ਪੁਲਿਸ ਮੁੰਡਾ ਕਿਹੜੀ ਗੱਲੋਂ ਝਗੜਾ ਕੀਤਾ ਨੇ?
ਕਿਸੇ ਗੱਲ ਤੋਂ ਨਹੀਂ ਹੈ, ਦੁਕਾਨ ਸੰਭਾਲਣ ਦੇ। ਮੈਂ ਇਹਨਾਂ ਦੇ ਕੋਲੋਂ ਆਈ, ਹਲੇ ਮੈਂ ਘਰੇ ਹੀ ਆਈ ਆ ਬੱਚੇ ਲੈ ਕੇ, ਤੇ ਉਹਨਾਂ ਨੇ ਮੇਰੇ ਆਉਣ- ਅਹ ਘਰ ਆਉਣ ਤੋਂ ਹੀ, ਹਲੇ ਮੈਂ ਆਈ ਆ ਤੇ ਉਹਨਾਂ ਨੇ ਮਗਰੋਂ ਇਹਨੂੰ ਕੁੱਟ ਦਿੱਤਾ ਵਾ।
ਸੱਟਾਂ ਕਿੱਥੇ ਕਿੱਥੇ ਮਾਰੀਆਂ ਇਹ?
ਸੱਟਾਂ ਸਿਰ ਦੇ ਵਿੱਚ, ਆਹ ਵੇਖੋ,
ਸਿਰ ਸਿਰ ਪਿੱਛੇ ਗਾ ਯਾਰ, ਵਿੱਚ ਨਾ ਬੋਲੀ ਆ। ਅੱਛਾ,
ਸਿਰ ਦੇ ਵਿੱਚ ਸੱਟਾਂ ਮਾਰੀਆਂ ਐ। ਫਿਰ ਇਹਨੂੰ ਇਹਨਾਂ ਨੇ ਕ- ਕੜੇ ਕੁੜੇ ਮਾਰੇ ਇਹਦੇ ਸਿਰ 'ਚ, ਇਹਨਾਂ ਦੇ ਪੰਚ ਪੁੰਚ ਮਾਰੇ ਇਹਨਾਂ ਨੇ।
ਹੂੰ ਕੀ ਕੀ ਮਾਰਿਆ ਹੈ? ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਕੋਈ?
ਕੋਈ ਨਹੀਂ ਕਾਰਵਾਈ ਕੀਤੀ, ਨਾ ਉਹਨਾਂ ਨੇ ਪਤਾ ਲਿਆ ਵਾ ਕੋਈ ਵੀ। ਅਸੀਂ ਉਹਨਾਂ ਕੋ ਆਏ ਵੀ ਆ, ਉਹਨਾਂ ਕੋਈ ਨਹੀਂ ਪਤਾ ਲਿਆ, ਸਾਨੂੰ ਪੁੱਛਿਆ ਤੱਕ ਨਹੀਂ ਆ ਵੀ ਬੰਦਾ ਹੈਗਾ ਵਾ ਕਿ ਮਰ ਗਿਆ ਵਾ।
ਕੀ ਮੰਗ ਕਰਦੇ ਹੋ?
ਵੀ ਉਹ ਇੱਥੇ ਐਸਾ ਹੀ ਰਹਿਣਾ ਨਹੀਂ ਚਾਹੀਦਾ, ਕਿਉਂਕਿ ਸਾਲ ਹੋ ਗਿਆ ਸਾਡਾ ਵੀਹ ਹਜ਼ਾਰ ਦਾ, ਪੰਜਾਹ ਹਜ਼ਾਰ ਦਾ ਨੁਕਸਾਨ ਪਹਿਲਾਂ ਵੀ ਕੀਤਾ ਨੇ ਸਾਲ। ਮੂੰਗਫਲੀ ਰੇੜੀਆਂ ਸਾਡੀਆਂ ਸਾਰੀਆਂ ਡੱਬੇ ਗੱਚਕਾਂ ਦੇ ਖਰਾਬ ਕੀਤੇ, ਕੋਈ ਇਨਸਾਫ ਨਹੀਂ ਹੈਗਾ ਸਾਡਾ।
ਇਹਨਾਂ ਦਾ ਝਗੜਾ ਹੋਇਆ ਜੀ ਪਰਸੋਂ ਸਤਾਰਾਂ ਤਰੀਕ ਨੂੰ ਰਾਤ ਦੇ ਵੇਲੇ ਹੋਇਆ ਸੀ। ਅਸੀਂ ਇਹਨਾਂ ਨੂੰ ਡਾਕਟ ਦਿੱਤੀ ਹੈ। ਇਹਨਾਂ ਦਾ ਜਿਹੜਾ ਰਿਜ਼ਲਟ ਆਉਣ ਤੇ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਅਸੀਂ ਅਮਲ 'ਚ ਲਿਆਵਾਂਗੇ ਤੇ ਦੋਸ਼ੀਆਂ ਨੂੰ ਫੜ ਕੇ ਅੰਦਰ ਦਵਾਂਗੇ।
ਇਹਨਾਂ ਵੱਲੋਂ ਕਿਹਾ ਗਿਆ ਵੀ ਕੋਈ ਐਸਾ ਹੀ ਹੈ, ਕੋਈ ਸਾਲ ਪੁਰਾਣਾ ਮਾਮਲਾ ਆ ਗਿਆ ਤਾਂ ਕਿ ਸਾਹਮਣੇ ਨਾ ਨਾ ਕੋਈ ਕਾਰਵਾਈ ਕਰਾਉਂਦਾ।
ਨਹੀਂ ਜੀ ਨਹੀਂ, ਅਜੇ ਮੇਰੇ ਧਿਆਨ 'ਚ ਹੈ ਇਹ ਮੈਟਰ, ਮੈਂ ਖੁਦ ਡੀਲ ਕਰੂੰਗਾ, ਇਹ ਬੰਦੇ ਫੜ ਕੇ ਅੰਦਰ ਦਊਂਗਾ।
ਕੀ ਲੱਗਦਾ ਪਰਿਵਾਰ ਨੂੰ ਇਨਸਾਫ ਮਿਲ ਜਾਏਗਾ?
ਬਿਲਕੁਲ, ਡੈਫੀਨੇਟ ਸੌ ਪਰਸੈਂਟ।
ਠੀਕ ਹੈ।